ਆਹ ਵੇਖੋ ਸਰ, ਧੱਕੇਸ਼ਾਹੀ ਸਾਡੇ ਨਾਲ ਹੋਣ ਦੀ ਮੁਲਾਜ਼ਮਾਂ ਨਾਲ। ਤੇ ਵੇਖੋ, ਸ਼ਰੇਆਮ ਦਾਤਰ ਮਾਰੇ ਆ ਸਾਡੇ ਸੈਂਟਰੀ ਸਾਹਿਬ ਦੇ ਵੀ ਤੇ ਆ ਆ ਨਾਲ ਵੀਰ ਆ ਮੇਰੇ। ਆ ਮੈਡੀਕਲ ਸਟੋਰ ਆ, ਜਰਮਨ ਮੈਡੀਕਲ ਸਟੋਰ, ਜਿਨ੍ਹਾਂ ਨੇ ਬਿਲਕੁਲ ਮੁਲਾਜ਼ਮਾਂ ਨਾਲ ਧੱਕਾ ਕੀਤਾ ਹੋਇਆ। ਆ ਵੇਖੋ ਸਰ, ਪਹਿਲੇ ਨੰਬਰ ਤੇ ਸਾਡੇ ਮੁਲਾਜ਼ਮ ਦੇ ਚਪੇੜ ਮਾਰੀ। ਜੇ ਅਸੀਂ ਪੁੱਛਣ ਆਏ ਆ ਤੇ ਗਾੜੀਆਂ ਕਹਿੰਦੇ ਆ ਗ- ਦਾਤਰ ਲੈ ਕੇ ਪੈ ਗਏ ਸਾਨੂੰ।
ਸਿੰਘ ਹੈ, ਠੀਕ ਹੈ ਸਰ, ਲਿਖਾਣੀ। ਨਗਰ ਕੌਂਸਲ ਤਰਨਤਾਰਨ।
ਬਾਕੀ ਆਪਾਂ ਮੈਂ ਕਰਾ ਦਿੱਤਾ ਵਾ।
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਨਾ ਸਫਾਈ ਦਾ ਕੰਮ ਚੱਲਦਾ ਪਿਆ ਸੀ ਬਾਹਰ ਸਟੇਡੀਅਮ ਦੇ। ਸਾਡੇ ਮਾਨਯੋਗ ਡੀਸੀ ਸਾਹਿਬ ਨੇ ਜੋ ਆਦੇਸ਼ ਦਿੱਤੇ ਸੀ, ਉਹਨਾਂ ਤੇ ਅਸੀਂ ਆਪਣਾ ਜਿਹੜਾ ਸਾਡੀ ਲੇਬਰ ਜਿਹੜੀ ਆ ਸਫਾਈ ਵਾਲੇ ਕੰਮ ਕਰਦੇ ਪਏ ਸੀ। ਬਾਈਪਾਸ ਝਬਾਲ ਦੇ ਉੱਤੇ ਜਰਮਨ ਮੈਡੀਕਲ ਸਟੋਰ ਵਾਲੇ ਹੈਗੇ ਆ ਜੀ, ਔਰ ਉਹਨਾਂ ਨੇ ਸਾਡੇ ਸਫਾਈ ਵਾਲਿਆਂ ਨੇ ਕੂੜਾ ਇਕੱਠਾ ਕੀਤਾ ਜੀ ਤੇ ਉਹਨਾਂ ਨੇ ਕੂੜੇ ਨੂੰ ਅੱਗ ਲਾਉਣੀ ਸ਼ੁਰੂ ਕਰਤੀ। ਸਾਡੇ ਬੰਦਿਆਂ ਨੇ ਮਨਾ ਕੀਤਾ ਵੀ ਕੂੜੇ ਨੂੰ ਅੱਗ ਨਾ ਲਾਓ, ਅਸੀਂ ਚੁੱਕਣ ਹੀ ਡਏ ਹਾਂ। ਉਹ ਇੱਕ ਸਾਡਾ ਮੁਲਾਜ਼ਮ ਹੈ ਵਿਚਾਰਾ, ਤੁਸੀਂ ਵੇਖੋਗੇ ਕਮਜ਼ੋਰ ਜਿਹਾ, ਉਹਦੇ ਆ ਕੇ ਥੱਪੜ ਕੰਨ ਤੇ ਮਾਰੇ, ਉਹਦੇ ਕੰਨ ਚੋਂ ਲਹੂ ਵਗਣਾ ਸ਼ੁਰੂ ਹੋ ਗਿਆ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਸਾਡੇ ਨਾਲ ਇਸ ਤਰ੍ਹਾਂ ਧੱਕਾ ਕੀਤਾ ਵਾ। ਅਸੀਂ ਚਾਰ ਵਜੇ ਮ- ਮਾਨਯੋਗ ਡੀਸੀ ਸਾਹਿਬ ਦੀ ਮੀਟਿੰਗ ਸੀ ਪੰਦਰਾਂ ਅਗਸਤ ਦੇ ਸੰਬੰਧ 'ਚ, ਅਸੀਂ ਸਟੇਡੀਅਮ ਜਾ ਰਹੇ ਸੀ। ਅਸੀਂ ਉੱਥੇ ਰੁਕ ਕੇ ਉਹਨਾਂ ਨਾਲ ਗੱਲ ਕਰਨੀ ਚਾਹੀ ਵੀ ਤੁਸੀਂ ਇਦਾਂ ਕਿਉਂ ਕਰਦੇ ਪਏ ਜੇ, ਵੀ ਬੰਦੇ ਸਫਾਈ ਕਰਨ ਡਏ ਆ, ਮੁਲਾਜ਼ਮ ਨੇ, ਵੀ ਤੁਸੀਂ ਇਹਨਾਂ ਦੇ ਨਾਲ ਇੱਕ ਤਾਂ ਜਾਤੀ ਸੂਚਕ ਸ਼ਬਦ ਤੋਂ ਬੋਲੇ ਉਹਨਾਂ ਨੂੰ, ਇੱਕ ਉਹਨੂੰ ਮਾਰਿਆ ਤੁਸੀਂ ਬੰਦੇ ਨੂੰ। ਉਹ ਬੰਦੇ ਇਹਨਾਂ ਦੇ ਨਾਲ ਅੰਦਰ ਹੋਰ ਇਹਨਾਂ ਨੇ ਬਿਠਾਏ ਸੀ ਉੱਥੇ, ਉਹਨਾਂ ਕੋਲ ਤੇਜ਼ ਧਾਰ ਹਥਿਆਰ, ਕਿਸੇ ਕੋਲ ਦਾਤਰ ਸੀ, ਕਿਸੇ ਕੋਲ ਕੁਹਾੜੀ ਸੀ, ਕਿਸੇ ਕੋਲ ਕੁਛ ਸੀਗਾ। ਉਹਨਾਂ ਆ ਕੇ ਸਿੱਧੇ ਜਿਹੜੇ ਸਾਡੇ ਮਾਰਨੇ ਸ਼ੁਰੂ ਕਰ ਦਿੱਤੇ, ਜਿਹਦੇ 'ਚ ਮੇਰੇ ਜਿਹੜਾ ਸੱ- ਹੱਥ ਤੇ ਇਹਨਾਂ ਨੇ ਪਹਿਲਾਂ ਸਿਰ 'ਚ ਮਾਰਨ ਲੱਗਾ, ਮੈਂ ਆਪਣਾ ਬਚਾਅ ਕੀਤਾ, ਮੇਰੇ ਹੱਥ ਤੇ ਵੱਜਾ ਦਾਤਰ ਤੇ ਹੱਥ ਵੱਜਾ, ਮੈਂ ਫੋਨ ਹੀ ਮੇਰੇ ਹੱਥ 'ਚ ਆਹ ਦਾਤਰ ਦੇ ਨਾਲ ਫੋਨ ਦਾ ਵੇਖੋ ਕੀ ਹਾਲ ਕੀਤਾ। ਫੋਨ ਫਿਰ ਫੋਨ ਥੱਲੇ ਡਿੱਗ ਗਿਆ, ਥੱਲੇ ਡਿੱਗੇ ਫੋਨ ਦੇ ਉੱਤੇ ਵੀ ਦਾਤਰ ਮਾਰੀ ਗਿਆ। ਫਿਰ ਸਾਨੂੰ ਇਸ਼ਾਰੇ ਕਰਦਾ ਰਿਹਾ ਵੀ ਵੀ ਮੈਂ ਬਾਹਰ ਆ ਕੇ ਇਕੱਲੇ ਇਕੱਲੇ ਨੂੰ ਵੇਖੂੰਗਾ।
ਕਿੰਨੇ ਕਿੰਨੇ ਬੰਦੇ ਤੁਹਾਡੇ ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ?
ਸਾਡੇ ਜੀ ਇੱਕ ਮੈਂ, ਇੱਕ ਸਾਡਾ ਅਰਸ਼ਦੀਪ ਸਿੰਘ ਅਹ, ਸੀਵਰੇਜ ਸੁਪਰਵਾਈਜ਼ਰ ਆ, ਉਹਦੇ ਜ਼ਿਆਦਾ ਸੱਟਾਂ ਨੇ। ਉਹਦੇ ਆਹ ਹੱਥ ਦੀਆਂ ਨਾੜਾਂ ਵੱਢੀਆਂ ਗਈਆਂ, ਪੈਰ ਦੇ ਗਿੱਟੇ ਦੀਆਂ ਨਾੜਾਂ ਵੱਢੀਆਂ ਗਈਆਂ। ਉਹਨੂੰ ਸੁਣਨ ਚ ਆਇਆ ਕਿ ਅੰਮ੍ਰਿਤਸਰ ਜਿਹੜਾ ਵਾ ਰੈਫਰ ਲੱਗਿਆ ਕਰਨ ਵਾਸਤੇ, ਇੱਕ ਕਰ ਦਿੱਤਾ। ਇੱਕ ਸਾਡੇ ਅਹ, ਦਲੀਪ ਸਿੰਘ ਹੈ ਜੀ, ਟਰੱਕ ਡਰਾਈਵਰ ਆ, ਇੱਕ ਉਹਦੇ ਆ, ਇੱਕ ਲੇਡੀਜ਼ ਆ ਸਾਡੇ ਬੀਬੀ ਸੋਨੀਆ ਹੰਸ। ਹੋਰ ਬਾਕੀ ਇੱਕ ਇੱਕ ਦੋ ਜਣਿਆਂ ਦੇ ਹੋਰ।
ਕੀ ਕੀ ਮੰਗ ਕਰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਅਸੀਂ ਇਹੋ ਕਰਦੇ ਜੀ, ਵੇਖੋ ਅਸੀਂ ਸਰਕਾਰ ਦੇ ਮੁਲਾਜ਼ਮ ਆ, ਅਸੀਂ ਆਪਣੀ ਡਿਊਟੀ ਕਰਦੇ ਪਏ ਆ। ਜੇ ਡਿਊਟੀ ਕਰਦੇ ਆ, ਅਸੀਂ ਅਸੀਂ ਕੰਮ ਕਰਦੇ ਪਏ ਆ, ਸਰਕਾਰ ਦਾ ਕੰਮ ਕਰਦੇ ਪਏ ਆ, ਡਿਊਟੀ ਕਰਦੇ ਡਿਊਟੀ ਕਰਦੇ ਆ, ਸਾਡੇ ਨਾਲ ਆਹ ਰਵੱਈਆ ਹੋਣਾ ਵਾ ਤੇ ਫਿਰ ਸਾਡਾ ਕੀ ਫਾਇਦਾ ਦੱਸੋ। ਅਸੀਂ ਤਾਂ ਮੰਗ ਕਰਦੇ ਆ ਵੀ ਇਹਨਾਂ ਨੂੰ ਅਹ, ਜਿਹੜਾ ਵਾ ਇਹਨਾਂ ਖਿਲਾਫ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ।
ਹੁਣ ਬੰਦੇ ਕੋਈ ਅਰੈਸਟ ਕੀਤੇ ਆ?
ਹਾਂਜੀ, ਬੰਦੇ ਪੁਲਿਸ ਨੇ ਮੌਕੇ ਤੇ ਪੰਜ ਬੰਦੇ ਅਰੈਸਟ ਕਰਕੇ ਲਿਆਂਦੇ, ਚਾਰ ਪੰਜ ਬੰਦੇ। ਕੁਝ ਮੇਰੇ ਹਿਸਾਬ ਨਾਲ ਇੱਥੋਂ ਸੱਜੇ ਖੱਬੇ ਵੀ ਹੋ ਗਏ, ਕਾਫੀ ਜਣੇ ਸੀਗੇ ਉੱਥੇ।
ਪੰਦਰਾਂ ਅਗਸਤ ਕਰਕੇ ਡਿਊਟੀਆਂ ਲੱਗੀਆਂ ਸੀ ਗਰਾਊਂਡ ਦੇ ਵਿੱਚ, ਉੱਥੇ ਕੰਮ ਕਰਨਾ ਸੀਗਾ ਤੇ ਜਦ ਝਬਾਲ ਰੋਡ ਤੇ ਸਫਾਈ ਦਾ ਕੰਮ ਕਰ ਰਹੇ ਸੀਗੇ। ਉਹ ਸਵਾ ਉਹ ਝਬਾਲ ਰੋਡ ਤੇ ਸਫਾਈ ਦਾ ਕੰਮ ਕਰਕੇ ਢੇਰੀਆਂ ਇਕੱਠੀਆਂ ਕੀਤੀਆਂ ਸੀਗੀਆਂ ਤੇ ਉਸ ਢੇਰੀ ਤੋਂ ਹੀ ਉਸ ਜਿਹੜਾ ਹੈਗਾ ਦੁਕਾਨ ਵਾਲਾ, ਉਹਨੇ ਕਿਤੇ ਝਗੜਾ ਕਰ ਲਿਆ ਜਿਹੜਾ ਮੇਰਾ ਮੁਲਾਜ਼ਮ ਕੰਮ ਕਰਦਾ ਪਿਆ ਸੀਗਾ। ਉਹ ਕੁਦਰਤੀ ਮੇਰੇ ਸਟਾਫ ਮੈਂਬਰ ਜਿਹੜੇ ਹੈਗੇ ਆ, ਇੰਚਾਰਜ ਮੇਰੇ ਸੈਂਟਰੀ ਇੰਸਪੈਕਟਰ ਸਾਹਿਬ ਤੇ ਸੁਪਰਡੈਂਟ ਸਾਹਿਬ ਉੱਥੇ ਹੀ ਸੀਗੇ। ਉਹਨਾਂ ਸਗੋਂ ਉਹਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਗੋਂ ਉਹਨਾਂ ਝਗੜਾ ਵਧਾ ਲਿਆ, ਅੰਦਰੋਂ ਉਹਨਾਂ ਦਾਤਰ ਕੱਢ ਕੇ ਲੈ ਆਂਦੇ। ਇਹ ਵਿਚਾਰੇ ਡਿਊਟੀ ਤੇ ਸੀਗੇ, ਇਹਨਾਂ ਨੇ ਦਾਤਰਾਂ ਨਾਲ ਹਮਲਾ ਕਰ ਦਿੱਤਾ, ਜਿਸ 'ਚ ਜ਼ਖਮੀ ਹੋ ਗਏ ਨੇ। ਮੇਰੇ ਸੈਂਟਰੀ ਇੰਸਪੈਕਟਰ ਦੇ ਹੱਥ ਤੇ ਵੀ ਲੱਗ ਗਿਆ ਵਾ। ਇੱਕ ਮੇਰਾ ਸੁਪਰਵਾਈਜ਼ਰ ਸੀਗਾ, ਉਹਦੇ ਨਾੜਾਂ ਕੱਟ ਦਿੱਤੀਆਂ ਵਾ।
ਹੱਥ ਦੇ ਗਿੱਟੇ ਦੇ ਦੋ ਥਾਂ ਤੇ ਉਹਦਾ ਹਮਲਾ ਕਰ ਦਿੱਤਾ। ਕਾਫੀ ਬੰਦੇ ਮੇਰੇ ਦੋ ਤਿੰਨ ਜ਼ਖਮੀ ਹੋ ਗਏ ਨੇ, ਜਿਹੜੇ ਮੁਲਾਜ਼ਮ ਔਨ ਡਿਊਟੀ ਕੰਮ ਕਰਦੇ ਪਏ।
ਹੁਣ ਤੁਸੀਂ ਇੱਥੇ ਕਿੱਥੇ ਆਏ ਜੀ? ਹਾਂ,
ਹੁਣ ਤਾਂ ਇਹ ਐਸਐਚਓ ਸਾਹਿਬ ਕੋਲੇ ਆਏ ਕਿ ਇਹਨਾਂ ਦੇ ਜਿਹੜੇ ਹੈਗੇ ਆ ਪਰਚਾ ਦਰਜ ਕੀਤਾ ਜਾਵੇ, ਜਿਹੜੇ ਮੁਲਾਜ਼ਮਾਂ ਨੂੰ ਫੜ ਕੇ ਲਿਆਂਦਾ। ਫਿਰ ਉੱਥੋਂ ਪੰਜ ਮੁਲਾਜ਼ਮ ਤੋਂ ਉਹਨਾਂ ਦੇ ਮੁਲਜ਼ਮ ਦਾ ਕਾਬੂ ਆ ਗਏ ਕਾਬੂ, ਬਾਕੀ ਜਿਹੜੇ ਚਾਰ ਪੰਜ ਫਰਾਰ ਹੋ ਗਏ ਸੀਗੇ ਹੁਣ।
ਕਮੇਟੀ ਘਰ ਵਾਲਾ।
ਉਹ ਅੱਜ ਕਮੇਟੀ ਘਰ ਵਾਲੇ ਪੰਦਰਾਂ ਅਗਸਤ ਦੇ ਰਿਗਾਰਡਿੰਗ ਸ਼ਹਿਰ ਦੀ ਸੜਕ ਦੀ ਸਫਾਈ ਕਰ ਰਹੇ ਸੀ। ਉਹਦਾ ਜਿਹੜਾ ਕੂੜਾ ਕਰਕਟ ਇਕੱਠਾ ਕਰਕੇ ਤੇ ਉਹਨਾਂ ਇੱਕ ਦੁਕਾਨ ਸੀਗੀ ਸੁਭਾਲ ਚੌਕ ਦੇ ਵਿੱਚ, ਮੈਡੀਕਲ ਸਟੋਰ ਦੇ ਲਾਗੇ ਇਕੱਠਾ ਕੀਤਾ ਸੀ ਤਾਂ ਕਿ ਇੱਥੋਂ ਗੱਡੀ 'ਚ ਪਾ ਕੇ ਤੇ ਅੱਗੇ ਇਕੱਠਾ ਕਰਕੇ ਤੇ ਲੈ ਜਾਣਗੇ। ਇਸੇ ਦੌਰਾਨ ਜਿਹੜਾ ਦੁਕਾਨਦਾਰ ਸੀਗਾ ਉੱਥੇ ਮੈਡੀਕਲ ਸਟੋਰ ਵਾਲਾ, ਉਹਨੇ ਅਹ, ਕੂੜੇ ਨੂੰ ਅੱਗ ਲਾਤੀ। ਇਹਨਾਂ ਨੇ ਉਹਨੂੰ ਕਿਹਾ ਵੀ ਤੂੰ ਇਹਦੀ ਅੱਗ ਕਿਉਂ ਲਾਈ? ਇਸੇ ਗੱਲੋਂ ਇਹਨਾਂ ਦੀ ਉੱਥੇ ਤਕਰਾਰ ਹੋਈ, ਹੱਥੋਂ ਪਾਈ ਹੋ ਪਏ ਤੇ ਦੁਕਾਨਦਾਰ ਵੱਲੋਂ ਥੋੜਾ ਵਾਧਾ ਕਰਕੇ ਤੇ ਇਹਨਾਂ ਦੇ ਕਰਮਚਾਰੀਆਂ ਨੂੰ ਸੱਟਾਂ ਲਾਤੀਆਂ ਜੀ। ਉਹਦੇ ਰਿਗਾਰਡਿੰਗ ਜਿਹੜੀ ਹੈ ਇਹ ਜੋ ਵੀ ਬਿਆਨ ਦਿੰਦੇ ਨੇ, ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ।
ਕਿੰਨੇ ਬੰਦਿਆਂ ਦੀ ਵੱਧ ਹੋਈ ਹੈ?
ਇਹ ਅਜੇ ਸਾਡੇ ਕੋਲ ਤਿੰਨ ਆਏ ਨੇ, ਬਾਕੀ ਹਸਪਤਾਲ ਪਹੁੰਚ ਕੇ ਫਿਰ ਪਤਾ ਲੱਗੇਗਾ ਜੀ ਕੀ ਹੈਗਾ।
ਕੀ ਕਾਰਵਾਈ ਸਰ ਬਣਦੀ ਬਾਅਦ?
ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਹੋਊਗੀ।